ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਕੱਲ ਕਮੈਂਟਾਂ ਵਿੱਚ ਪੁੱਛ ਰਿਹਾ ਸੀਗਾ ਕਿ ਦਿਵਾਲੀ ਕਿੱਦਣ ਦੀ ਹੈ। ਦਿਵਾਲੀ ਬਈ ਸਾਰੇ ਕਹੇ ਇੱਕੀ ਇੱਕੀ ਤਰੀਕ ਦੀ, ਕੱਲ ਦੀ। ਅੱਜ ਹੈਗੀ ਵੀਹ ਤੇ ਕੱਲ ਹੈਗੀ ਇੱਕੀ। ਇੱਕ ਇੱਕ ਅੱਧਾ ਹੀ ਕਮੈਂਟ ਆਇਆ ਸੀਗਾ ਕਿ ਵੀਹ ਦੀ ਦਿਵਾਲੀ ਹੈ। ਵੈਸੇ ਕਰੀਬਨ ਕਰੀਬਨ ਸਾਰੇ ਬਾਕੀਆਂ ਨੇ ਇੱਕੀ ਦੀ ਕਰੀਬ ਹੀ ਹੈ ਕਿ ਇੱਕੀ ਤਰੀਕ ਦੀ ਦਿਵਾਲੀ ਹੈ। ਤੇ ਮੰਮੀ ਜੀ ਕਹਿੰਦੇ ਸਵੇਰੇ ਸਵੇਰੇ ਕੰਮ ਨਿਬੇੜ ਦਈਏ ਪਹਿਲਾਂ। ਤੇ ਆਪਣੇ ਪਿੱਛੇ ਲੜੀਆਂ ਲੜੀਆਂ ਹੁਣ ਤਾਂ ਬੰਦ ਕਰਤੀਆਂ ਸੀਗੀਆਂ ਰਾਤ ਤੇ। ਤੇ ਅੱਜ ਗੱਡੀ ਗੱਡੀ ਮੋਟਰਸਾਈਕਲ 'ਤੇ ਸਾਰਾ ਕੁਛ ਧਵਾ ਲੈਣਾ। ਗੱਡੀ ਦਾ ਵੈਸੇ ਚੱਲ ਚੰਗੀ ਤਰ੍ਹਾਂ ਹੀ ਧਵਾ ਲਿਆ ਹੁੰਦਾ, ਤੁਹਾਨੂੰ ਦਿਖਾਉਂਦਾ ਮੈਂ। ਗੱਡੀ ਦੇ ਫਿਰ ਘਰਾਂ ਚੰਗੀ ਤਰ੍ਹਾਂ ਨਹੀਂ ਨਾ ਧੋ ਹੁੰਦਾ, ਜਿਹੜੇ ਆ ਥੱਲੇ ਵਾਲੇ ਕਿਨਾਰੇ ਆ ਇਹ ਆਪਾਂ ਨੇ ਬਾਹਰ।
ਹਵਾ ਵੀ ਘੱਟ ਹੈ, ਹਵਾ ਵੀ ਭਰਾਈ ਗੱਡੀ 'ਚ।
ਹਾਂਜੀ ਹਾਂਜੀ, ਕੱਲੀ ਬਾਹਰ ਬਾਹਰ ਤੇ ਧਵਾ ਲਿਆਉਣੀ ਮੈਂ।
ਚੱਲ ਅੰਦਰ ਤੇ ਆਪ ਝਾੜ ਝੂੜ ਲਈ।
ਹਾਂ, ਅੰਦਰ ਤੇ ਮਾਪੇ ਬਹਿ ਕੇ ਮੁੱਕ ਮਾਰ, ਫਿਰ ਉੱਥੇ ਅੰਦਰ ਤੇ ਉੱਥੇ ਕੰਮ ਬਹੁਤ ਹੁੰਦਾ ਨਾ ਉਹਨਾਂ ਕੋਲ ਵੀ।
ਆਹੋ ਚੱਲ।
ਐਨ ਬਾਹਰ ਤੇ ਚੰਗੀ ਤਰ੍ਹਾਂ ਪਾਣੀ ਮਰਾ ਕੇ ਬਾਕੀ ਮੈਂ ਆ ਕੇ ਘਰਾਂ ਆ ਕੇ ਧੋਊਂਗਾ ਇਹਨੂੰ ਚੰਗੀ ਤਰ੍ਹਾਂ। ਉੱਥੇ ਵੀ ਇਹ ਗੱਡੀ ਧੋਂਦੇ ਮੈਂ ਵੀ ਨਾਲੇ ਲੱਗ ਜਾਂਦਾ, ਉਹ ਫਿਰ ਕਈ ਵਾਰ ਕੱਚ ਹੀ ਛੱਡ ਜਾਂਦੇ ਆ, ਨਾਲ ਲੱਗ ਲੱਗ ਕੇ ਐਨ ਚੰਗੀ ਤਰ੍ਹਾਂ ਸਾਫ਼ ਕਰਾ ਦਿੰਦਾ। ਤੇ ਮੰਮੀ ਕਹਿੰਦੇ ਆ ਟਾਈਲਾਂ ਸਾਫ਼ ਕਰਨੀਆਂ ਬਾਹਰਲੀਆਂ। ਪਾਣੀ ਵੱਜ ਵੱਜ ਕਿੰਨਾ ਬੁਰਾ ਹਾਲ ਹੋਇਆ ਵਾ। ਇਹ ਪਾਣੀ ਜੇ ਇੱਧਰ ਨਿਕਲਣਾ ਬੰਦ ਹੋਊਗਾ ਫੇਰ ਆਹ ਹਟੂਗਾ। ਇਸੇ ਕਰਕੇ ਤੇ ਉਰੇ ਅਸੀਂ ਉਹ ਬਣਾਵਾਂਗੇ ਝਰਨਾ ਜਾਂ ਪਾਣੀ ਨਿਕਲਣੇ ਵਾਲਾ। ਤੇ ਕਰੀਏ ਇਹਨੂੰ ਸਾਫ਼ ਸਾਫ਼ ਵੀ ਇੱਕ ਨਾ ਟਾਈਲਾਂ ਨਾ ਇਹ ਸਰਫ ਵਾਲੇ ਪਾਣੀ ਨਾਲ ਨਾ ਸਾਫ਼ ਕਰੇ ਕਰੇ ਸ਼ੈਂਪੂ ਵਾਲੇ ਨਾਲ। ਇਹ ਸਰਫ 'ਚ ਨਾ ਕਣ ਜਿਹੇ ਹੁੰਦੇ, ਫਿਰ ਉਹ ਝਰੀਟਾਂ ਜਿਹੀ ਪਾ ਦਿੰਦੇ ਉਹ। ਇਧਰ ਠੀਕ ਆ, ਦੇਖੋ ਐਨ ਮੂੰਹ ਦਿਖਦਾ ਵਿੱਚ ਪੂਰਾ। ਮੈਂ ਸ਼ੀਸ਼ੇ 'ਚ ਨੂੰ ਮੂੰਹ ਦਿਖਦਾ ਐਨ ਪੂਰਾ। ਲੈ ਬਈ ਲਿਖਦਾ ਨਾਮ ਆਪਣਾ। ਚਲੋ ਸਾਈਨ ਕਰਤੇ। ਲੈ ਬਈ ਹੁਣ ਦੇਖੋ ਟਾਇਲ ਚਮਕ ਗਈ। ਹੁਣ ਇੱਧਰ ਵਾਰੀ ਇਹਦਾ ਵਾਟਰ ਪ੍ਰੂਫ ਹੈ ਨਾ ਮੈਂ। ਲੈ ਯਾਰ ਇੱਕ ਵੈਂਪ ਨਾਲ ਸਾਰਾ ਉਤਰ ਜਾਂਦਾ। ਜਿਹੜਾ ਫਿਲਮਾਂ ਹੀ ਦੇਖੇ ਕਰਦੇ ਸ਼ੀਸ਼ਿਆਂ ਨੇ ਐ ਬਾਹਰ ਦਿੰਦੇ। ਆਹ ਦਾਗ ਨਹੀਂ ਉਤਰਦਾ, ਉਤਰ ਗਿਆ ਉਤਰ ਗਿਆ। ਉਹ ਤਾਂ ਵੀ ਪਾਣੀ ਜਿਹਾ ਮਾਰ ਦੇਣਾ।
ਬਸ। ਤੇ ਲੋ ਬਈ, ਹੁਣ ਦੇਖੋ ਚਮਕਦਾ ਹੈ ਨਾ। ਹੈ ਵੈਸੇ ਥੋੜੀ ਹਾਨੀ ਵੀ, ਜਿਕਣਾ ਮਾੜਾ ਮੋਟਾ ਝਰੀੜੀ ਵੀ ਵੱਜ ਜਾਵੇ ਤਾਂ ਉਹਦਾ ਵੀ ਦਾਗ ਰਹਿ ਜਾਂਦਾ। ਹਾਂ, ਰੱਖ ਜਿਕਣਾ ਨਾ ਇਹ ਉਹਦੇ ਪਛਾਣ ਹੀ ਸਕਦੇ, ਸੀਸਾ ਲੱਗਦਾ ਉਹਦੇ। ਉਹ ਦੇਖੋ ਕਿਹੜਾ ਬੰਦਾ ਖੜਾ ਦੇਖਦਾ। ਲੱਗਦਾ ਇਨਸਾਫ। ਸੀਸੇ ਸੀਸੇ ਲਵਾ ਦੇ ਐ ਮੂੰਹ ਐ ਚ ਆ ਕੇ ਚਿਹਰਾ ਦੇਖ ਲਿਆ ਆਪਣਾ। ਹਾਂ, ਠੀਕ ਹੈ। ਲੋ ਜੀ, ਮੋਟਰ ਪਾ ਪਹੁੰਚ ਗਏ। ਹਾਂ ਬਈ ਕਾਲੂ, ਕਾਲੂ ਬਹੁਤ ਦਿਨਾਂ ਬਾਅਦ ਮੋਟਰ ਪਾਇਆ, ਭੱਜ ਭੱਜ ਕੇ ਹੀ ਆਇਆ ਮਗਰ ਮਗਰ। ਤੇ ਅੰਕਲ ਜੀ ਹੈ ਨਹੀਂ ਮੋਟਰ ਪਾ, ਉਹਨਾਂ ਦੀਵਾਲੀ ਮਨਾਉਣ ਲੰਘ ਗਏ ਬਈ। ਜਿੰਦਾ ਜਿੰਦਾ ਤਾਂ ਲੱਗਿਆ ਵਾ, ਉਹ ਤਾਂ ਆਏ ਜਾਣ। ਮੈਂ ਤਾਂ ਬੂਟ ਲੈ ਕੇ ਆਇਆ ਤਾ ਉਹਨਾਂ ਵਾਸਤੇ ਦੀਵਾਲੀ ਗਿਫਟ। ਹਾਂ ਬਾਈ, ਠੀਕ ਹੈ। ਪਾਣੀ ਪੀ ਲੈ ਪਾਣੀ। ਤੇ ਦੇਖਦੇ ਵੇਟ ਕਰਕੇ, ਜੇ ਅੰਕਲ ਆ ਗਿਆ ਠੀਕ ਹੈ, ਨਹੀਂ ਚੱਲਾਂਗੇ ਘਰ ਨੂੰ ਬਈ। ਲੋ ਬਈ, ਅੰਕਲ ਤਾਂ ਆਇਆ ਨਹੀਂ ਤੇ ਆਪਾਂ ਚੱਲੀਏ, ਅੱਜ ਕੰਮ ਹੈਗੇ ਆ, ਅੱਜ ਕੁਰਾਲੀ ਵੀ ਜਾਣਾ। ਹੁਣ ਦਾਦਾ ਕੁਰਾਲੀ ਕਾਹਤੇ ਜਾਣਾ ਅੱਜ? ਵੈਸੇ ਕੁਰਾਲੀ ਨਾਮ ਮਸ਼ਹੂਰ ਬੰਬਾਂ ਨੂੰ ਹੈ। ਤੇ ਤੁਹਾਨੂੰ ਘਰ ਜਾ ਕੇ ਦੱਸਦਾ ਤਿਆਰ ਹੋ ਕੇ। ਤੇ ਲੋ ਜੀ, ਨਹਾ ਧੋ ਕੇ ਹੋ ਗਏ ਰੈਡੀ ਤੇ ਹੁਣ ਚੱਲੀਏ ਕੁਰਾਲੀ ਤੇ ਰੋਪੜ। ਤੇ ਪਹਿਲਾਂ ਜਾਣਾ ਰੋਪੜ, ਰੋਪੜ ਤੇ ਲੈ ਕੇ ਆਉਣੇ ਸੌਦੇ ਪੱਤੇ ਜੋ ਦੀਵਾਲੀ ਦੇ ਤਿਉਹਾਰ 'ਚ ਲੈ ਕੇ ਆਇਆ ਕਰਦੇ ਹੁੰਦੇ, ਖਿੱਲਾਂ ਖੇਰ ਖਿੱਲਾ ਖੇਲ ਖਰੋਟ, ਹੋਰ ਅੰਮੀ ਸੇਬ ਸੇਬ ਕੇਲੇ, ਇਹ ਚੀਜ਼ਾਂ ਲੈ ਕੇ ਆਉਣੀਆਂ। ਤੇ ਉੱਧਰ ਫਿਰ ਮੈਨੂੰ ਗੋਰੇ ਚਿਹਰਿਆਂ ਦਾ ਫੋਨ ਆ ਗਿਆ, ਉਹ ਕਹਿੰਦੇ ਅਸੀਂ ਬੰਬ ਲੈ ਕੇ ਜਾਣੇ ਇੱਥੇ ਕੁਰਾਲੀ ਦੇ। ਤੇ ਮੈਂ ਕਿਹਾ ਚੱਲ ਚੱਲਦੇ, ਨਾਲੇ ਮੈਂ ਵੀ ਆ ਜਾਊਂਗਾ, ਨਾਲੇ ਤੁਹਾਨੂੰ ਕੋਈ ਅਲੱਗ ਜਿਹੀ ਚੀਜ਼ ਦਿਖਾ ਦਿੰਦਾ, ਫਿਰ ਇੱਧਰ ਘਰੇ ਹੀ ਦਿਖਾਈ ਜਾਂਦਾ। ਤੇ ਉੱਤੇ ਤੁਹਾਨੂੰ ਨਾਲੇ ਬੰਬ ਦਿਖਾਉਂਦਾ ਕੁਰਾਲੀ ਸ਼ਹਿਰ ਦੇ। ਇੱਕ ਦਿਨ ਅਸੀਂ ਪਹਿਲਾਂ ਵੀ ਗਏ ਸੀਗੇ ਉੱਦਣ ਬਾਈ, ਬੱਲੇ ਬੱਲੇ, ਤਿੰਨ ਕੁ ਦਿਨ ਦੀ ਪਹਿਲਾਂ ਦੀ ਗੱਲ, ਅਸੀਂ ਵਿੱਚ ਨਿਕਲੇ ਸੀਗੇ ਉੱਧਰ ਨੂੰ, ਇੰਨੀ ਕੁ ਭੀੜ ਸੀਗੀ ਉੱਥੇ ਬਾਈ, ਗੱਡੀਆਂ ਨਿਕਲਣ ਨੂੰ ਵੀ ਜਗ੍ਹਾ ਨਹੀਂ ਸੀ, ਤਾਂ ਵੀ ਸਕੂਟਰੀ 'ਤੇ ਗਏ ਸੀਗੇ, ਬਹੁਤ ਜ਼ਿਆਦਾ ਭੀੜ ਸੀਗੀ ਬਾਈ ਉੱਥੇ। ਤੇ ਅੱਜ ਵੀ ਦਿਖਾਉਂਦੇ ਆ। ਤੇ ਪਹਿਲਾਂ ਕੱਲ੍ਹ ਸ਼ਾਮ ਨੂੰ ਕਹਿੰਦੇ ਸੀਗੇ, ਸ਼ਾਮ ਨੂੰ ਬਾਈ, ਸ਼ਾਮ ਨੂੰ ਵੀ ਇੰਨੀ ਟ੍ਰੈਫਿਕ ਸੀ। ਜੇ ਤੁਸੀਂ ਸਵੇਰੇ ਸਵੇਰੇ ਜਾਂਦੇ, ਜੇ ਦਸ ਗਿਆਰਾਂ ਕੁ ਵਜੇ ਜਾਂਦੇ, ਫੇਰ ਨਹੀਂ ਇੰਨੀ ਭੀੜ ਹੁੰਦੀ। ਬਾਰਾਂ, ਇੱਕ, ਦੋ, ਤਿੰਨ ਇੰਨੇ ਵਜੇ ਫਿਰ ਭੀੜ ਸ਼ੁਰੂ ਹੋਣ ਲੱਗ ਜਾਂਦੀ ਹੌਲੀ ਹੌਲੀ। ਤੇ ਹੁਣ ਆਪਣੇ ਇੱਥੇ ਦੀ ਵੇਟ ਕਰਦਾ ਤੇ ਚੱਲੀਏ ਫਿਰ ਕੁਰਾਲੀ ਸ਼ਹਿਰ ਤੇ ਰੋਪੜ ਸ਼ਹਿਰ। ਆਪਣੇ ਆਪਣੇ ਵੀਰ ਨੇ ਜਾਣਾ। ਮੈਂ ਕਿਹਾ ਉਹਨਾਂ ਨੂੰ ਲੈ ਜਾਂਦਾ ਨਾਲ ਇਕੱਲੇ ਤੇ, ਠੀਕ ਨੀ?
ਤੇ ਇੱਕ ਹੋਰ ਗੱਲ, ਬੰਬ ਮੈਂ ਨਹੀਂ ਲੈ ਕੇ ਆਉਣੇ, ਵੈਸੇ ਚਾਚੇ ਰਾਂ ਨੇ ਲੈ ਕੇ ਆਉਣੇ। ਮੇਰੇ ਕੋਲ ਤਾਂ ਪਿਛਲੇ ਸਾਲ ਦੇ ਬਹੁਤ ਬੰਬ ਬਚੇ ਵੇ, ਅੱਧੇ ਅੱਧੇ ਕੇ ਵਿੱਚ ਨੂੰ ਚਲਾਤੇ ਸੀਗੇ ਖੇਤਾਂ ਵਿੱਚ ਕਾਂ ਕੂੰ ਉਡਾਉਣੇ ਨੂੰ। ਇੱਕ ਮੇਰੇ ਕੋਲ ਲੱਗ ਗਿਆ ਬੰਬ ਪਿਆ, ਉਹ ਹੈ ਤਾਂ ਕਾਫੀ ਚੱਲਿਆ ਪਿਛਲੇ ਸਾਲ ਵੀ। ਉਹ ਐਡਾ ਕੁ ਲੰਮ ਜਿੱਡਾ ਪੈਪ ਹੁੰਦਾ ਉਹ ਉਹ ਜਿਹਾ ਬੰਬ ਇੱਕ, ਉਹ 'ਚ ਹੁੰਦੇ ਇੱਕ ਸੌ ਅਠੱਤੀ ਸ਼ੋਟ ਹੁੰਦੇ ਆ। ਅੱਜ ਦੇਖਾਂਗੇ ਚਲਾ ਕੇ ਉਹਨੂੰ ਮੋਟਰ ਪਰ ਲੈ ਜਾ ਕੇ ਜਾਂ ਕੋਠੇ 'ਪਾ। ਇੱਕ ਸੌ ਅਠੱਤੀ ਸ਼ੋਟ। ਵੈਸੇ ਤਾਂ ਮੈਂ ਕਹਿੰਦਾ ਉਹਨੂੰ ਦੋ ਸਾਲ ਹੋ ਗਏ ਉਹਨੂੰ ਪਏ ਨੂੰ। ਮੰਮੀ, ਦੋ ਸਾਲ ਹੋ ਗਏ ਪਏ ਨੂੰ, ਹੈ ਨਾ ਉਹਨੂੰ? ਪਿਛਲੇ ਤੋਂ ਵੀ ਪਿਛਲੇ ਸਾਲ ਦਾ ਪਿਆ ਸਾਡੇ ਕੋਲ ਉਹ। ਹਾਂਜੀ,
ਮੈਨੂੰ ਲੱਗਦਾ ਚਲਾਤਾ।
ਨਹੀਂ ਨਹੀਂ, ਉਹ 'ਚ ਪੇਟੀ 'ਚ ਪਿਆ ਸ਼ਾਇਦ। ਹੁਣ ਜਾ ਕੇ ਲੱਭੂਗੇ, ਜੇ ਹੋਇਆ ਬਈ ਠੀਕ ਹੈ।
ਮੈਨੂੰ ਲੱਗਦਾ ਅਲਮਾਰੀ ਤੇ ਪਿਆ ਹੋਏਗਾ ਅੱਧਾ ਤਾਂ ਉੱਧਰ।
ਨਹੀਂ, ਚਲਾਇਆ ਨਹੀਂ ਤਾਂ ਉਹ ਚਲਾਇਆ ਨਹੀਂ ਤਾਂ ਪੇਟੀ 'ਚ ਰੱਖਤਾ ਤਾਂ ਮੈਨੂੰ ਯਾਦ ਹੈ।
ਟੀਨਾ ਹੇਠਾਂ।
ਤੇ ਲੱਭੂਗੇ ਬਈ, ਦੇਖੋ ਜੇ ਮਿਲ ਗਿਆ ਠੀਕ ਹੈ, ਨਹੀਂ ਤਾਂ ਆਰਾਮ ਨਾਲ। ਤੇ ਚਲੋ ਹੁਣ ਚੱਲਦੇ ਕੁਰਾਲੀ ਸ਼ਹਿਰ ਕਰਨ। ਛੋਟੇ ਛੋਟੇ ਨਿਆਣੇ ਜਿਹੜੇ ਉਰੇ ਸਾਡੇ ਲਾਗ ਪਾਸ ਹੁੰਦੇ ਆ, ਸਾਰੇ ਪੁੱਛਦੇ ਵੀਰੇ ਬੰਬ ਨਹੀਂ ਲੈ ਕੇ ਆਇਆ, ਬੰਬ ਨਹੀਂ ਲੈ ਕੇ ਆਇਆ, ਕਿਉਂਕਿ ਨਾ ਇੱਧਰਲੇ ਸਾਰੇ ਸਾਡੇ ਇੱਧਰ ਵਿਹੜੇ ਵਾਲੇ ਇਕੱਠੇ ਹੋ ਕੇ ਉਹ ਸਾਡੇ ਘਰ ਹੀ ਬੰਬ ਵਜਾਉਣ ਆ ਜਾਂਦੇ ਸੀ। ਤੁਹਾਨੂੰ ਪਤਾ ਹੀ ਸੀ ਕਿੰਨੇ, ਮੈਂ ਕਹਿੰਦਾ ਦੋ ਪੇਟੀਆਂ ਜਾਂ ਦੋ ਥੈਲੇ ਭਰ ਕੇ ਲੈ ਕੇ ਆਉਂਦੇ ਹੁੰਦੇ ਨੇ ਬੰਬ। ਤੇ ਡੈਬਿਟ ਪੈਸੇ ਘੱਟ ਹੋਏ, ਦੇਖੀਏ ਵੀ ਕਾਹਦੇ ਘੱਟ ਹੋਏ। ਤੇ ਹੁਣ ਆਪਣੇ ਇੱਥੇ ਦੇਖਦੇ ਖਾਦ ਹੁੰਦਾ, ਫੇਰ ਚੱਲਦੇ। ਗੱਡੀ ਕੱਢ ਲਈ ਤੇ ਆਪਣੇ ਅੱਛੇ ਦੀ ਵੇਟ ਹੋ ਰਹੀ ਹੈ। ਚਾਚਾ ਕਹਿੰਦਾ ਹਾਂ ਗਿਆ ਬਾ ਪੰਜ ਮਿੰਟ ਦਾ ਰਸਤੇ ਹੀ ਤਿਆਰ ਹੋ ਕੇ ਆਉਂਦਾ ਉਹ। ਹਾਂ, ਮੱਥਾ ਟੇਕ ਲਿਆ। ਠੀਕ ਹੈ।
ਸਤਿ ਸ੍ਰੀ ਅਕਾਲ ਜੀ। ਭਾਈ ਕੰਮੇ ਬਹੁਤ ਸੌ ਕੰਮ ਮਿੱਤਰਾਂ ਨੂੰ ਅੱਜ ਉਹ ਕੰਮ ਹੋਇਆ ਪਤਾ।
ਮਨ ਹਰੀ ਪੰਡੇ ਮਿਲੀ ਰਸਤੇ 'ਚ।
ਕਾ ਸਕੂ ਦੇ ਸਕੂਟਰੀ, ਤਿੰਨ ਮੋਟਰਸਾਈਕਲ, ਤਿੰਨ ਚਾਰ ਸਾਈਕਲ, ਗੱਡੀ, ਟਰੈਕਟਰ, ਬੱਸ ਹੋ ਗਿਆ।
ਹਾਂ ਹਾਂ ਹਾਂ, ਬੱਲੇ।
ਇਹ ਤਾਂ ਬਹੁਤ ਤੇਜ਼ੀ ਕੇ ਕੰਮ ਖਿੱਚਿਆ।
ਹੂੰ
ਚਾ ਫੇਰ ਵੀ ਖਿੱਚਦੇ ਸਪੀਡ, ਪਰ ਆਏ ਆ ਬਾਈ ਭੀੜ ਹੋ ਜਾਂਦੀ ਆ, ਫੇਰ ਵੀ ਅਸੀਂ ਲੇਟ ਹੋਏਗੇ।
ਹੂੰ
ਕਿੰਨੇ ਵੱਜ ਗਏ?
ਲੇਟ ਹੋ ਗਏ। ਨਹੀਂ, ਕੱਲ ਸ਼ਾਮ ਨੂੰ ਕਹਿੰਦੇ ਤੇ
ਸਾਢੇ ਗਿਆਰਾਂ ਹੋ ਗਏ।
ਹੂੰ ਦਸ ਵਜੇ
ਸਾਢੇ ਦਸ ਵਜੇ ਦਾ ਆਈਡੀਆ ਲਾਉਂਦੇ ਤੇ ਦੇਖ ਲੈ, ਜਦ ਹੀ ਲੱਗਿਆ ਪਿਆ ਪ੍ਰੋਜੈਕਟ ਕਰਨ।
ਉਹ ਵੀ ਇੱਧਰ ਤੋਂ ਹੁੰਦੇ ਤੇ ਲੇਟ ਹੋ ਗਏ।
ਹਾਂ, ਕਿਆ ਕਹਿੰਦੇ?
ਹੂੰ ਕਹਿੰਦੇ ਆ ਗਏ ਬਸ ਤੁਰੇ ਵੇ।
ਚੱਲ ਬਾਜੀ ਹੁਣ ਤੁਰ ਪਏ, ਫੇਰ ਤਾਂ ਆਪਾਂ ਨੇ ਪਹੁੰਚੇ ਜਾਣਾ।
ਹੂੰ ਹੂੰ ਆਪਾਂ ਨੂੰ ਵੀ ਪੱਚੀ ਵੀਹ ਮਿੰਟ ਲੱਗਦੇ।
ਮੈਂ ਵੀ ਨਹਾ ਕੇ ਕੱਪੜੇ ਰਸਤੇ 'ਚ ਪਾਏ ਝੱਗੀ ਝੁੱਗੀ ਜਮਾ ਦੇਖਦਾ ਹੋਣਾ ਉਹ।
ਹੂੰ, ਮੱਥਾ ਟੇਕਿਆ, ਮੱਥਾ ਟੇਕਿਆ ਮੈਂ ਕਿਹਾ।
ਹੈਂ? ਹਾਂ, ਮੱਥਾ ਟੇਕ ਕੇ ਵਾ ਬਾਬੇ ਚੱਲੀਏ। ਚੱਲ ਠੀਕ ਆ, ਉਹ ਕੰਮ ਬਣ ਜਾਣਾ ਆਪਣਾ।
ਹੂੰ, ਠੀਕ ਆ।
ਕੰਮ ਵੀ ਜ਼ਰੂਰੀ ਹੈ। ਤੈਂ ਵੀ ਧੋਤੀ ਗੱਡੀ?
ਨਹੀਂ, ਗੱਡੀ ਧੋਣੀ ਮੈਂ ਚੱਲ ਗਿਆ ਮੈਂ ਫੇਰ ਆ ਕੇ ਧਵਾਉਂਦਾ।
ਅੱਛਾ, ਮੈਂ ਤਾਂ ਘਰੇ ਧੋਤੇ ਬਾਈ ਅੱਜ।
ਅੱਛਾ,
ਪਟਾਰਾ ਲੱਗਿਆ ਵਾ, ਘੰਟਾ ਇੱਕ ਹੋ ਗਿਆ।
ਅੱਡੇ 'ਚ ਵੀ ਦੁਕਾਨਾਂ ਸਾਰੀਆਂ ਬਈ।
ਹਾਂ ਭਾਈ, ਲੱਗ ਗਿਆ ਮਠਿਆਈ ਦੀ ਦੁਕਾਨਾਂ। ਦੋ ਆ ਹੋ ਗਈਆਂ, ਦੋ ਪਰੇ ਹੋ ਗਏ, ਚਾਰ ਮਠਿਆਈ ਦੀ ਦੁਕਾਨਾਂ ਹੋ ਗਿਆ। ਹੁਣ ਨਹੀਂ ਦਬਦਾ ਮਾਲਾ ਅੱਡਾ।
ਹੁਣ ਨਹੀਂ ਦਾ ਹੁਣ ਨਹੀਂ ਮਠਿਆਈ ਮੁੱਕਦੀ। ਇੱਕ ਇੱਧਰ ਲੱਗ ਗਈ।
ਇਹ ਬੰਬ ਮਠਿਆਈ ਹੈ ਇਹ?
ਇਹ ਬੰਬ ਹੈ।
ਹਾਂ, ਬੰਬ ਆ ਦੀ ਪੌਲ ਦਾ ਮੁੰਡਾ ਲਾਉਂਦਾ ਬੰਬ ਇਹ।
ਅੱਛਾ,
ਇਹ ਆਪਾਂ ਕਰਾਲੀ ਲੈਣ ਚੱਲੇ ਆ, ਪਰ ਇਹਨਾਂ ਨੇ ਲਿਆ ਕੇ ਰੱਖੇ ਹੋਏ ਬਾਈ, ਸਾਨੂੰ ਉੱਥੇ ਥੋੜੇ ਸਸਤੇ ਮਿਲ ਜਾਣੇ ਸੀ ਤਾਂ ਚੱਲੇ ਕਰਾਲੀ।
ਇਹ ਉਰੇ ਤਾਂ
ਉਹ ਮੂੰਹ ਨਾਲ ਹੀ ਤਾਂ ਲੈ ਵੀ ਆਏ।
ਲਿਆਏ ਕਿਆ ਉੱਥੇ ਤੇ ਲਿਆ ਦੇਣੇ ਤੇ ਨਾਲੇ ਸਸਤੇ ਪੈ ਜਾਣੇ ਤੇ।
ਹਾਂ ਚੱਲ ਉੱਥੇ ਲਿਆਉਂਗੇ ਮਾੜੇ ਮੋਟੇ।
ਹੂੰ, ਚੱਲ ਅੱਡੇ 'ਚ ਵੀ ਸੇਲ ਕਰਾਤੀ ਇਹਨਾਂ ਦੀ।
ਹਾਂ ਅੱਡੇ 'ਚ ਵੀ ਸਰਬਜੀਤ ਦਾੜੀ ਦਾ ਕਹਿੰਦਾ ਉੱਥੇ ਲੈ ਲੈ, ਉਹ ਵੀ ਨਾ ਗੁੱਸਾ ਕਰੇ।
ਹੂੰ, ਠੀਕ ਆ ਬਈ।
ਚੱਲ ਬਾਈ ਹੁਣ ਚੱਲ ਕੇ ਉੱਥੇ ਹੀ ਮਿਲਦੇ, ਰਸਤੇ 'ਚ ਦਿਖਾਉਂਦੇ ਭੀੜ ਭੂੜ ਤੁਹਾਨੂੰ।
ਲਾ ਬਈ ਕਰਾਲੀ ਸ਼ਹਿਰ ਪਹੁੰਚ ਗਏ, ਸਿਮਰਨ ਦੀ ਹੱਟੀ 'ਚ। ਬੱਲੇ ਬੱਲੇ ਧੱਕਾ ਪੈਂਦਾ ਪੂਰਾ।
ਬਾਈ ਭੀੜ ਦੇ ਲੈ, ਹੁਣ ਪਤਾ ਲੱਗਦਾ ਦਿਵਾਲੀ ਹੈ ਨਾ।
ਹੂੰ, ਪਿੰਡ ਦਾ ਪਤਾ ਹੀ ਨਹੀਂ ਲੱਗਦਾ ਦਿਵਾਲੀ।
ਸ਼ਟਰ ਬੰਦੇ ਕਰਤਾ ਇਹਨਾਂ ਨੇ ਬਾਈ ਦੋ ਪਾਸੇ ਨੂੰ, ਕਹਿੰਦੇ ਸਮਾਨ ਚੱਕ ਕੇ ਲੰਘ ਸਕਦਾ ਅਗਲਾ, ਉਹ ਮੂਹਰੇ ਚੈਕਿੰਗ ਹੋ ਕੇ ਜਾਂਦੀ ਹੈ।
ਹੂੰ, ਹਾਂ, ਬਾਉਂਸਰ ਖੜਾ ਤੇ ਮੁਰੇ। ਲੈ ਬਾਈ, ਤੇ ਲੋ ਜੀ ਚਾਚਾ ਜੀ ਇਹਨਾਂ ਨੂੰ ਬੰਬ ਦਵਾਤੇ ਤੇ ਉੱਥੇ ਤਾਂ ਬਾਈ ਭੀੜ ਦਾ ਅੰਤ ਹੀ ਨਹੀਂ।
ਉੱਥੇ ਨਹੀਂ ਸਮਝ ਲੱਗਦਾ ਬਾਈ,
ਕਿਆ ਚੀਜ਼ ਲਈਏ ਕਿਆ ਨਹੀਂ।
ਉੱਥੇ ਇੱਕ ਦੂਏ ਚ ਵੱਜਦੇ ਆ।
ਹੂੰ, ਬਹੁਤ ਧੱਕਾ ਪੈਂਦਾ ਹੈ।
ਮੈਂ ਕਿ ਇੱਕ ਦੇਖਿਆ ਮੈਂ ਉੱਥੇ ਰੇਟ ਜ਼ਿਆਦਾ ਹੈ, ਜਿਹੜੇ ਆ ਨੋਰਮਲ ਦੁਕਾਨਾਂ ਇਹਨਾਂ 'ਤੇ ਘੱਟ ਹੈ।
ਇਹਨਾਂ ਪਾ ਘੱਟ ਹੋਣਗੇ।
ਹੂੰ ਨਿਕਲਣਾ ਬਾਈ ਇਹ ਨਾਰਮਲ ਦੁਕਾਨਾਂ ਹੈ, ਇੱਥੇ ਘੱਟ ਹੈ।
ਆ ਲੈ ਉਰੇ ਦੁਕਾਨਾਂ ਸ਼ੁਰੂ ਹੋ ਗਈਆਂ।
ਲੈ
ਚੱਕ
ਕੜਕਦਾ ਧੱਕਾ,
ਖਤਰਾ ਜ਼ਿਆਦਾ ਉਰੇ,
ਕਿਉਂਕਿ ਇਹਨਾਂ ਨੇ ਕਿਹੜੇ ਕਿਰਾਇਆ ਦੇਣਾ, ਮਾੜਾ ਮੋਟਾ ਹੈ। ਉੱਥੇ ਦਾ ਬਾਈ ਬਹੁਤ ਮਹਿੰਗਾ ਹੀ ਹੈ।
ਉੱਥੇ ਤਾਂ ਮਹਿੰਗਾ ਹੈ।
ਸਭ ਨੂੰ ਆਸ ਆ ਦੇ ਲੈ ਵੀ ਬਾਈ ਵਿਕ ਜਵੇ,
ਹੂੰ, ਬੱਬੇ ਕੀ ਜਾਣੇ ਇਹ ਕੱਲ ਤੱਕ।
ਸਹੀ ਹੈ ਨਾ। ਹਾਂ ਜੇ ਦੀਵਾਲੀ ਵੱਧ ਮਨਾ ਲਈ ਅੱਧੇ ਲੋਕਾਂ ਨੇ।
ਹੂੰ, ਉਹ ਦੀਵਾਲੀ ਦਾ ਵੀ ਪੰਗਾ ਇੱਕ ਅੱਜ ਕੱਲ ਨੂੰ
ਚੱਲ ਚੱਲ ਬਾਈ ਲਿਆਏ ਲਿਆਏ ਸੀ ਬੰਬ, ਬਾਈ ਨੂੰ ਆਏ ਆ ਵੀ ਲੈ ਲਓ ਬਾਈ ਜੀ ਲੈਣੇ।
ਨਾ ਭਾਈ। ਹੂੰ, ਲੈ ਲਓ ਬਾਈ। ਉਹ ਤਾਂ ਬਾਉਂਸਰ ਖੜਾਇਆ ਹੋਇਆ ਬਾਈ, ਬੱਲੇ ਬੱਲੇ।
ਬੜੀਆਂ ਦੁਕਾਨਾਂ ਚਾਹੀਏ ਫਿਰ।
ਹੂੰ, ਕਹਿੰਦਾ ਕਈ ਲੈ ਕੇ ਨਿਕਲੇ ਜਾਂਦੇ ਦੂਏ ਲੋੜੇ।
ਇਹ ਲਾ ਉੱਥੇ ਇੱਕ ਮੈਂ ਸਿਸਟਮ ਦੇਖਿਆ ਮੈਂ ਹੈਗਾ, ਇੱਕ ਦੁਕਾਨ 'ਚ ਉਹੀ ਬੰਬ ਵੀਹ ਹਜ਼ਾਰ ਦੇ, ਇੱਕ 'ਚ ਉਹੀ ਅੱਠ ਹਜ਼ਾਰ ਦੇ ਮਿਲ ਗਏ।
ਹੂੰ ਹੂੰ, ਬੜਾ ਚੱਲਦਾ ਬਾਈ ਕਾਲ।
ਬਾਈ ਬਹੁਤ ਬੰਬਾ ਚੋਲਾ ਏ, ਕੁਛ ਨਹੀਂ ਸਮਝ ਲੱਗਦਾ ਹੈਗਾ।
ਹੂੰ, ਦੇਖ ਪਰਖ ਕੇ ਲੈ ਲਓ ਬਾਈ।
ਹਾਂ ਸਾਡੇ ਕਹਿਣ ਪਾ ਬਾਈ ਕਿੱਥੇ ਨਾ ਜਾਓ, ਆਪਣਾ ਪਰਖੋ, ਘੁੰਮੋ, ਬੰਬ ਲਓ, ਆਪਣੀ ਐਸ਼ ਕਰੋ ਜਿੱਥੇ ਤੁਹਾਨੂੰ ਵਧੀਆ ਲੱਗਦੇ ਆ, ਕਿਉਂਕਿ ਪੈਸੇ ਤੁਸੀਂ ਲੈਣੇ ਆ, ਆਪਣਾ ਰੇਟ ਪਰਖ ਕੇ ਲਓ।
ਹਾਂ, ਬੰਬ ਲਓ ਆ। ਹੂੰ, ਜਿੱਥੇ ਲੈਣੇ ਆਪਣਾ ਦੇਖ ਕੇ ਲੈ ਲਓ ਬਾਈ।
ਹਾਂ ਚਲੋ ਸਾਡਾ ਬੰਦਾ ਹੈਗਾ ਸਾਨੂੰ ਘੱਟ ਲਾ ਲੈਂਦਾ ਏ, ਜੇ ਤੁਸੀਂ ਜਾਣਾ ਪਹਿਲਾਂ ਆਪਣਾ ਦੇਖੋ ਰੇਟ ਚਾਰੇ ਪਾਸੇ, ਜਿੱਥੇ ਵਧੀਆ ਲੱਗਦਾ ਉੱਥੇ ਲਓ, ਕਿ ਨਹੀਂ
ਹੂੰ, ਫੇਰ ਲੈ ਲਓ। ਹੂੰ, ਚੱਲ ਬਾਈ ਰੋ ਬਹੁਤ।
ਹੈਗਾ ਸ਼ੌਂਕ ਬਾਈ ਲੋਕਾਂ ਨੂੰ ਬੰਬਾਂ ਦਾ।
ਹੁਣ ਤਾਂ ਮਹੀਨਾ ਹੋ ਗਿਆ, ਮਹੀਨੇ ਦੇ ਪਟਾਕੇ ਸ਼ੁਰੂ ਹੋਏ ਵੇ ਆ।
ਮੈਂ ਦੋ ਦਿਨ ਦਾ ਰਹਿ ਗਿਆ ਇਹਨਾਂ ਦਾ ਮੇਨ ਕੰਮ, ਪੱਕੀ ਤੇ ਗੱਲ ਤਾਂ ਬਾਹਰੋਂ ਵੀ ਰਹਿੰਦੀ ਏ।
ਹੂੰ, ਉਹ ਵੀ ਰਹਿੰਦੀ ਹੈ। ਲੈ ਬਈ ਚੱਲੀਏ ਘਰ ਨੂੰ ਹੁਣ। ਹੁਣ ਚੱਲੀਏ ਰੋਪੜ।
ਹੂੰ ਰੋਪੜ ਦੇਖਦੇ ਹੁਣ।
ਹੂੰ, ਲੈ ਬਈ ਪੇਟੀ 'ਚ ਇੱਕ ਜੀ ਲੱਭ ਗਈ ਸਾਨੂੰ।
ਇੱਕ ਚੀਜ਼ ਮਿਲ ਗਈ ਆ ਦੋ ਸੌ ਅਠਾਸੀ।
ਦੋ ਸੌ ਅਠਾਸੀ, ਦੋ ਸਾਲ ਪੁਰਾਣਾ।
ਹਾਂ ਗੇਟ ਲਾਈਨ ਹਾਂ ਮੈਂ ਚਲਾਈ ਆ ਤੇ ਦੋ ਸੌ ਅਠਾਸੀ ਲਿਖਿਆ ਪਿਆ ਕਿ ਉਦਾਂ ਹੀ ਹੈ
ਹੂੰ ਹੁਣ ਫਿਰ ਇੱਕ ਵਾਰ ਤਿੰਨ ਤਿੰਨ ਚਾਰ ਚਾਰ ਚੱਲਦੇ ਇਹ।
ਗੈਟਿੰਗ ਦੋ ਸੌ ਅਠਾਸੀ ਗੈਟਿੰਗ ਪਤਾ ਨਹੀਂ ਆਨਲਾਈਨ ਦੇਖਦੇ ਕਿੰਨੇ ਦਾ ਇਹ, ਪਤਾ ਲੱਗਦਾ ਨਹੀਂ, ਉਰਦੂ ਲਿਖੀ ਵੀ ਹੈ ਇਹਦੇ ਪਤਾ,
ਨਾ ਪ੍ਰਾਈਸ ਚੈੱਕ ਕਰਦੇ ਇਹਦੇ ਕਿੰਨਾ। ਚਾਈਨੀਜ਼ ਜਾਪਾਨੀ।
ਜਾਪਾਨੀ ਹੈ।
ਹੂੰ।
ਚੱਲ ਦੇਖਦੇ ਕਿੰਨੇ ਦਾ।
ਆਨਲਾਈਨ ਦੇ ਉੱਪਰ
ਚਲੋ ਜੀ, ਨਾਨਾ ਜੀ ਆ ਗਏ ਨੂਰ ਨੂੰ ਛੱਡਣ।
ਇਹ ਲੋਹੇ ਦਾ
ਹੂੰ।
ਇਹਨੂੰ ਕਰਾਵਾਂਗੇ ਹਲੇ।
ਨਹੀਂ, ਲੋ- ਲੋਹੇ ਦੀ ਬਣਾ ਕੇ ਰੱਖਿਓ।
ਨਾ ਉਦੋਂ ਹੀ ਸਟੀਲ ਦੀ ਬਣਾ ਦੇਣੀ।
ਸਟੀਲ ਦੀ ਚੱਲ।
ਲੋਹੇ ਦੀ ਜਰ ਜੁਰ ਪੈ ਜਾਂਦੀ ਫਿਰ।
ਚਲੋ ਠੀਕ ਹੈ, ਸਟੀਲ ਦੀ ਬਣਾ ਲੈ।
ਹੂੰ।
ਠੀਕ ਹੈ ਫਿਰ।
ਠੀਕ ਆ ਜੀ।
ਇਹ ਬੁੱਗੇ ਠੀਕ ਹੈ।
ਠੀਕ ਹੈ।
ਚਲੋ ਚਲੋ ਠੀਕ ਹੈ।
ਓਕੇ ਜੀ।
ਬਾਏ।
ਬਾਏ। ਨੂਰ ਰਹੂੰਗੇ ਸਾਡੇ ਕੋਲ ਦੋ ਦਿਨ ਦੀਵਾਲੀ ਦੀਵਾਲੀ। ਆ ਜਾ ਕੁੜੀ, ਬੰਬ ਆਪਣੇ ਆਪੇ ਲੈ ਹੈ।
ਗੱਡੀ ਘਰੇ ਹੀ ਧੋ ਲਿਓ। ਗੱਡੀ ਘਰੇ ਹੀ।
ਗੱਡੀ ਘਰੇ ਧੋ ਲੈਣੀ।
ਟੂਟੀ ਤਾਂ ਆ ਵੀ ਗਈ।
ਉੱਥੇ ਤਾਂ ਭੀੜ ਬਹੁਤ, ਧੱਕਾ ਪੈਂਦਾ। ਉੱਥੇ ਦੇਖਿਆ ਤਾਂ ਮੰਮੀ, ਉੱਧਰ ਬਹੁਤ ਲੰਬੀ ਲਾਈਨ ਲੱਗੀ ਵੀ ਗੱਡੀ ਧੋਣਿਆਂ ਨੂੰ।
ਆ ਦੇ ਟੂਟੀ ਤਾਂ ਆ ਗਈ।
ਛੁੱਟੀ ਵੀ ਸ਼ਾਮ ਨੂੰ ਧੋਂਗੇ ਸੀ, ਧੁੱਪੇ ਕਿੱਥੇ ਧੋਣੀ।
ਚੱਲ ਸ਼ਾਮ ਨੂੰ ਧੋ ਲਿਓ। ਦਿਵਾਲੀ ਕਰਕੇ ਛੱਡਤੀ ਨਾ ਤੂੰ।
ਹੂੰ। ਨੂਰ ਆਪਣੇ ਬੰਬ ਆਪੇ ਲਈ ਹੈ।
ਹਾਂ ਹਾਂ।
ਇਹ ਲਈ ਮੁਰਗਾ ਨਾ, ਮੁਰਗਾ ਨਹੀਂ, ਕਿਹੜੇ ਬੀੜੀ ਬੰਬ, ਬੀੜੀ ਬੰਬ ਪਿਸਤੌਲਾਂ ਵਾਲੇ।
ਟੂਟੀ ਬੰਦ। ਅੱਛਾ। ਹਾਏ ਹਾਏ।
ਲੋ ਬਈ ਦੇਖਦੇ ਆਏ। ਖੋਲਿਆ ਮੈਂ, ਦੇਖੀ ਇਹ ਕਿੰਨੀਆਂ ਸਬਜ਼ੀਆਂ
ਹੁਣ ਇੱਥੇ ਜ਼ਰੂਰ ਖੰਡਾਉਣੀ ਆ ਤਾਂ ਜਿੱਦਾਂ ਲਾਉਂਗਾ ਜਾਂ ਦੇਖ ਲਈ।
ਦੇਖ ਲਈ।
ਲਿਫਾਫਾ ਭਰ ਕੇ ਖਿੰਡ ਜੇ ਜਾਣੇ ਆ। ਧਨੀਆ ਤੇ ਜ਼ਰੂਰ ਲਾਈ, ਥੋੜਾ ਜਿਹਾ ਉਰਾ ਵੀ ਲਾਉਣਾ ਹੈ।
ਅੱਛਾ, ਦੂਏ ਲੋਟ ਪੈਕਿੰਗ ਹੈ ਜੀ। ਉਹ ਪਤਾ ਕਿੱਦਾਂ ਲੱਗੂਗਾ?
ਹਾਂ। ਕਿਆ ਕਾਹਦਾ ਨਹੀਂ ਪਤਾ ਹੈਗਾ। ਆ ਫਲੀ ਮਟਰ ਹੈ, ਆ ਮੇਥੇ ਹੈ, ਆ ਰਾਇਆ ਹੈ, ਆ ਵੀ ਰਾਇਆ ਹੀ ਹੈ।
ਫਲੀ ਮਟਰ, ਮੇਥੇ, ਇਹ ਰਾਇਆ। ਅਲੱਗ ਅਲੱਗ ਹੈ। ਅੱਛਾ, ਵਿੱਚ ਲਿਖ ਕੇ ਪਾਇਆ ਬਾਈ ਇਹ।
ਹਮ, ਹਾਂ।
ਉਹ ਦੇਖੋ, ਪੰਜਾਬੀ 'ਚ ਵੀ ਲਿਖਿਆ ਹੋਣਾ।
ਆ ਸੋਏ ਹੈ।
ਹਾਂ, ਦੇਖੋ ਚੀਜ਼ ਵਧੀਆ ਚੀਜ਼ ਹੈ ਬਾਈ। ਹਾਂ, ਇਹ ਸ਼ਲਗਮ ਹੈ।
ਮੇਥੇ। ਸ਼ਲਗਮ।
ਹਾਂ, ਦੇਖਿਆ ਆ ਹੈਗੇ ਮੇਥੇ ਮੁੱਥੇ ਹੋਣੇ ਨਾ, ਧਨੀਆ।
ਧਨੀਆ।
ਨਾ ਪਾਲਕ। ਹਾਂ, ਪਾਲਕ ਆਹ।
ਆ ਧਨੀਆ। ਹੂੰ।
ਚਲੋ ਥੋੜੀ ਥੋੜੀ ਹੁਣ ਉਰੇ ਵੀ ਬੀਜ ਦਾਂਗੇ।
ਹਾਂ।
ਟਮਾਟਰ ਲਾ ਦਈਏ ਉਰੀ।
ਟਮਾਟਰ ਖੇਤਾਂ ਚ ਲਾ, ਉੱਥੇ ਬੇਲਾਂ ਜਿਹੜੀ ਜਾਲੀ ਹੈ ਉਹਦੇ ਪਰ ਬੇਲਾਂ ਚੜਨਗੀਆਂ।
ਹਾਂਜੀ, ਇਹਦੀਆਂ ਟਮਾਟਰ ਦੀਆਂ।
ਹਾਂ ਹਾਂ।
ਬਸ ਠੀਕ।
ਉਹਦੇ ਆਲੇ ਦੁਆਲੇ ਲਾਓ ਜਾਲੀ ਦੇ।
ਹੂੰ।
ਆ ਧਨੀਆ ਬੀਜ ਲੈਣਾ ਥੋੜਾ ਜਿਹਾ ਉਰੇ।
ਧਨੀਆ ਬੀਜ ਲੈਂਦੇ ਆ। ਚਲੋ, ਇਹ ਬਈ ਹੈਗੀ ਹੈ ਉਹ ਪਰ ਕਿੱਥੇ ਉਦਮ ਖੇਤੀ ਹੈਗੀ ਚੰ ਨਾ ਲੁਧਿਆਣਾ ਯੂਨੀਵਰਸਿਟੀ ਵਾਲੇ ਆ ਇਹ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ।
ਉੱਤਮ ਖੇਤੀ। ਉੱਤਮ।
ਕੀ ਹੋ ਗਿਆ? ਬੜੀਆਂ ਨਹੀਂ ਲੈ ਦੇਖੀ ਯਾਰ। ਨੂਰ ਤੇ ਸ਼ੁਭ ਖੇਲਣ ਲੱਗ ਗਏ। ਆ ਗਿਆ, ਆ ਗਿਆ, ਦੱਸਿਆ ਵਾ। ਆ ਚੇਪੀ ਖੁੱਲ ਗਈ ਦੇ ਦੀ ਲੜੀਆਂ ਦੀ, ਦੁਬਾਰੇ ਲਾਈਆਂ। ਹਾਂਜੀ, ਤੇ ਮੈਂ ਹੀ ਕਰ ਦੇਣੀ।
ਲੈ ਬਈ, ਰਾਤ ਨੂੰ ਦਿਖਾਵਾਂਗੇ। ਹੁਣ ਉੱਪਰ ਵੀ ਸਿਖਰ ਵੀ ਲਾਤੀਆਂ ਥੋੜ੍ਹੀਆਂ ਜਿਹੀਆਂ। ਲੈ ਚੇਪੀ ਦੇ ਦੇ ਮੈਨੂੰ। ਚਲੋ ਥੱਲੇ, ਚਲੋ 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 ਬਾਈ, ਚਲੋ ਚਲੋ
ਚਲੋ ਆ
ਚਲੋ ਬਾਈ ਚਲੋ। ਹੌਲੀ ਗਿਰਨਾ ਦੇ।
ਆ
ਇੱਧਰ ਰਹਿ, ਇੱਧਰ ਰਹਿ, ਇੱਧਰ ਰਹਿ। ਆਹ ਕਰ ਦੋ ਉੱਥੇ ਬੰਦ। ਨਾ ਬਈ, ਬੜੀ ਔਖੀ ਤਾਰੀਆਂ ਫੜ ਕੇ। ਚਲੋ ਬਾਹਰ, ਇੱਧਰੋਂ ਇੱਧਰੋਂ ਇੱਧਰੋਂ। ਤੇ ਚਾਚਾ ਜੀ ਵੀ ਆ ਗਏ ਘਰਾਂ। ਤੇ ਹੁਣ ਆ ਗੱਡੀ ਲਾਉਂਗਾ ਇੱਧਰ।
ਨਹੀਂ ਵਾਲੀ ਨਹੀਂ ਵਾਲੀ ਦੇਖੋ
ਬੜੀਆਂ ਨੇ, ਓਹੋ ਬੰਦ ਹੋ ਗਈਆਂ ਸਾਰੀਆਂ। ਮੰਮੀ ਕਰਿਆ ਹੀ ਬੰਦ।
ਬੰਦ ਹੋ ਗਿਆ।
ਹਾਏ ਓਏ, ਸ਼ੁੱਭੋ ਨੇ ਬੰਦ ਕਰਤੀਆਂ।
ਮੈਂ ਤਾਂ ਬਾਟੇ ਵਾਲੀ ਕਰਿਆ।
ਤੇ ਹੁਣ ਗੱਡੀ ਲਾ ਕੇ ਆ ਇੱਧਰ, ਫਿਰ ਗੱਡੀ ਧੋਂਦੇ ਹੋ। ਗੱਡੀ ਧੋਈਏ, ਚਲੀ ਧੋਈਏ, ਤੇ ਆਪਾਂ ਵੀਡੀਓ ਵੀ ਬੰਦ ਕਰ ਦਈਏ। ਚਲੋ ਬਈ,
ਟੱਕੇ ਚਲਾ ਰਹੀ ਹੈ, ਟੱਕੇ ਚਲਾ।
ਲੈ ਲੈ ਪਟਾਕੇ ਨਹੀਂ ਚਲਾਉਣੇ, ਲੈ ਚਲਾਈਏ ਪਟਾਕੇ।
ਚੱਲੋ
ਤੇ
ਚੱਪਲ
ਠਾ। ਤੇ ਓਕੇ ਬਾਏ ਬਾਏ, ਮਿਲਦੇ ਕਿਸੇ ਅਗਲੇ ਬਲੌਗ 'ਚ।
ਇਹ ਲਾਇਆ ਨਹੀਂ
ਓਹੋ ਲਾਇਆ ਜਾ, ਲਾ ਦੇ,
ਤੂੰ ਲਾ।
ਇਹ ਤੁਹਾਡੇ ਕੋਠੇ ਤੇ ਲਾਉਣੀ ਆ ਹੈ, ਸ਼ੁੱਭੋ ਨੇ ਲੈਣੀ ਆ।
ਖਰਾਬ ਹੋ ਗਈਆਂ ਇਹ। ਉਹ ਸ਼ੁੱਭ ਦੀ ਹੱਟ
ਆ ਕੀ ਹੈ?
ਦੇਖ ਲੈ।
ਦੇਖ ਲੈ, ਦੀਵਾਲੀ ਆਫਰ।
ਦੇਖੀ।
ਲੋ ਜੀ, ਓਕੇ ਬਾਏ ਬਾਏ, ਮਿਲਦੇ ਹੁਣ ਕਿਸੇ ਅਗਲੇ ਬਲੌਗ 'ਚ।